ਸਾਡੀ ਗਲਤੀ ਸੀ ਮੈਂ ਮੰਨਦਾ ਕਿ ਅਸੀਂ ਸਰਕਾਰ ਦੇ ਉੱਥੇ ਜਾ ਕੇ ਗੱਲਬਾਤ ਕਰਨ ਦੀ ਬਜਾਏ ਇਹ ਕਹਿ ਸਕਦੇ ਸੀ ਕਿ ਇੱਥੇ ਆ ਕੇ ਗੱਲ ਕਰੀਏ ਥੋੜੀ-ਥੋੜੀ ਗਲਤੀ ਆਪਾਂ ਸਾਰਿਆਂ ਤੋਂ ਹੋ ਗਈ ਸਿਰਫ ਕੱਲੇ ਕੇਜਰੀਵਾਲ ਨੂੰ ਬਚਾਉਣ ਵਾਸਤੇ ਸਾਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ ਭਗਵੰਤ ਮਾਨ ਨੇ ਕੱਲੇ ਕੇਜਰੀਵਾਲ ਨੂੰ ਚੋਣਾਂ ਵਾਸਤੇ ਪੰਜਾਬ ਮੈਂ ਇਸ ਕਰਕੇ ਕਹਿ ਰਿਹਾ ਕਿਸਾਨੀ ਦੇ ਨਹੀਂ ਮੈਂ ਕਹਿ ਰਿਹਾ ਮੈਂ ਪੰਜਾਬ ਦੇ ਕਹਿ ਰਿਹਾ ਅਗਰ ਐਮਐਸਪੀ ਨਹੀਂ ਮਿਲਦੀ ਡਾਈਵਰਸੀਫਿਕੇਸ਼ਨ ਹੋ ਹੀ ਨਹੀਂ ਸਕਦਾ ਤੇ ਜਿੰਨਾ ਚਿਰ ਡਾਈਵਰਸੀਫਿਕੇਸ਼ਨ ਨਹੀਂ ਹੋ ਸਕਦੀ ਪੰਜਾਬ ਦਾ ਪਾਣੀ ਨਹੀਂ ਬਚਣਾ ਤੇ ਮਾਹਰ ਕਹਿੰਦੇ ਨੇ ਕਿ ਕੇਵਲ 15-18 ਸਾਲ ਦਾ ਪਾਣੀ ਰਹਿ ਗਿਆ ਇਹਦਾ ਮਤਲਬ ਪੰਜਾਬ ਸਾਰਾ ਰੇਗਿਸਤਾਨ ਬਣਾਉਣ ਵਾਸਤੇ ਵੱਲ ਨੂੰ ਆਕਾ ਸੰਗ ਕਰ ਦਿੱਤੀ ਕਿ ਅਗਰ ਇਹ ਕੋਹਾ ਨਹੀਂ ਮੈਂ ਕਿਤੀ ਦੇਖੋ ਇਸ ਵੇਲੇ ਆਪਾਂ ਇਸ ਤੇ ਬਚਤਾਂ ਲਗਾਏ ਸੀ ਕਿ ਕਿਉਂ ਚੱਟਿਆ ਹੈ ਵੀ ਨਹੀਂ ਚੱਟਿਆ ਸਾਨੂੰ ਦੱਸਦਾ ਸੀ ਅਪਰਵੰਨ ਨੇ ਦੱਸ ਦਿੱਤੇ ਹੈ ਕਿ ਬਈ WTO ਇਸ ਤੁਹਾਡੇ ਸਾਹਮਣੇ ਚ ਨਹੀਂ ਆਪਣਾ WTO ਕੀ ਝੰਡਾ ਬਤੀ ਮੋਟੀ ਬੰਦ ਰਸਾ ਹੈ ਅਮਰੀਕਾ ਆਪ ਦੀ ਮਰਜੀ ਦੇ ਨਾਲ ਸਾਡੀ ਧਰਤੀ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ ਹਕੀਕਤ ਗੱਲ ਇਹ ਹੈ ਇਹ ਧਰਤੀ ਤੇ ਕਬਜ਼ਾ ਕਰਨ ਲਈ ਜ਼ਰੂਰੀ ਹੈ ਕਿ ਇੱਥੋਂ ਦੇ ਕਿਸਾਨਾਂ ਤੋਂ ਜਮੀਨ ਖਿੜਾਇਏ ਤੇ ਉਹ ਸ਼ਰਾਂਵੇ ਲਈ ਬਹੁਤ ਚੱਤ ਰੱਤੇ ਹੋਏ ਨਹੀਂ ਆ ਹੁਣ ਵੀ ਜਿਹੜੀ ਉਹ ਗੱਲ ਕਰਕੇ ਗਿਆ ਕਿ ਉਹਨਾਂ ਨੇ ਕਿਹਾ ਕਿ ਬਾਹਰ ਤੋਂ ਆਉਣ ਵਾਲਾ ਜਿਹੜਾ ਅਨਾਜ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਰੋਡ ਹੈ ਬਾਹਰ ਤੋਂ ਆਉਣ ਵਾਲਾ ਜਿਹੜਾ ਕੋਈ ਪ੍ਰੋਡਕਟ ਨਹੀਂ ਉਹਨਾਂ ਦੇ ਤੁਸੀਂ ਤਹਿਸਲੇ ਨਾਮ ਇਹ ਤਾਂ ਮੁੰਡੇ ਤੱਕ ਨਹੀਂ ਨਾਮ ਜੇ ਤੁਹਾਡੀ ਮਰਜੀ ਨਾਲ ਜਿੱਥੇ ਆਪੋ ਬਿਕੂਗਾ ਕਿ ਤੁਹਾਡਾ ਤੁਹਾਡਾ ਸਾਲ ਦਾ ਸਾਰਾ ਪੰਨਾ ਖਤਮ ਅਸਲ ਕਹਾਣੀ ਇਹਦੇ ਮਗਰ ਆ ਤਰ ਜਿੰਨਾਂ ਨੂੰ ਅਸੀਂ ਰੋਕ ਰਹਿਣਾ ਉਹ ਸਾਡੇ ਤੇ ਬੋਲੀਆਂ ਚਲਾਉਣਗੇ ਕੋ ਬੋਲੀਆਂ ਚੱਲਣਗੇ ਆਪਣੇ ਇਹ ਉਹਦੇ ਚ ਬੋਲੀਆਂ ਚੱਲੀਆਂ ਨੇ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਬਹੁਤ ਸਾਰੇਆਂ ਵੀਡੀਓਜ਼ ਪਈਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੱਸੀ ਹੈ ਕਿ ਐਮਐਸਪੀ ਆ ਜਿਹੜੀ ਇਹ ਡਬਲਯੂਟੀਓ ਦੀਆਂ ਧਰਾਵਾਂ ਦਾ ਵਿਰੋਧ ਕਰਦੀ ਹੈ ਇਸ ਕਰਕੇ ਇਹ ਅਮਰੀਕਾ ਦੀਆਂ ਨੀਤੀਆਂ ਦਾ ਵਿਰੋਧ ਕਰਦੀ ਹੈ ਤੇ ਅਮਰੀਕਾ ਸਾਡੇ ਤੇ ਗੋਲੀਆਂ ਚਲਵਾਊਗਾ ਇਹਨੇ ਤਕੜੀ ਹੋ ਕੇ ਲੜਨਾ ਪਏਗਾ ਮੈਂ ਜਿਹੜੀ ਗੱਲ ਕਹਿ ਰਿਹਾ ਸੀ ਮੈਂ ਧਨਵਾਦ ਕਰਨ ਦੀ ਜਿਹੜੀ ਗੱਲ ਕਰਦਾ ਸੀਗਾ ਪੰਜਾਬ ਦੇ ਨੌਜਵਾਨਾਂ ਹਰਿਆਣੇ ਦੇ ਨੌਜਵਾਨਾਂ ਦਾ ਮੈਂ तहे ਦਿਲੋਂ ਧਨਵਾਦੀ ਹਾਂ ਸਾਡੇ ਬਜ਼ੁਰਗਾਂ ਦਾ ਧਨਵਾਦੀ ਹਾਂ ਕਿ ਜਿਸ ਵੇਲੇ ਮੈਂ ਇਹ ਸਟੇਪ ਲੈਣ ਲੱਗਾ ਸੀ ਤੇ ਮੈਂ ਕਿਹਾ ਸੀਗਾ ਕਿ ਦੋਸਤੋ ਇੱਕ ਗੱਲ ਐ ਜੇ ਤਾਂ ਸਰਕਾਰ ਆਪਾਂ ਨੂੰ ਚੱਕ ਲਈ ਇੱਥੋਂ ਤੇ ਤਾਂ ਆਪਾਂ ਹਾਰ ਜੰਗੇ ਤੇ ਜੇ ਸਰਕਾਰ ਨੂੰ ਤੁਸੀਂ ਚੱਕਣ ਨਾ ਦਿੱਤਾ ਫਿਰ ਆਪਾਂ ਜਿੱਤ ਜਾਗੇ। ਕਿਵੇਂ ਕੈਸੀ ਗੱਲ। ਤੇ ਉਹ ਫਿਰ ਸਾਡੇ ਨੌਜਵਾਨਾਂ ਨੇ 3 ਮਹੀਨੇ ਨਿਭਾਇਆ। ਪੂਰਾ ਡਟ ਕੇ ਨਿਭਾਇਆ। ਦਿਨੇ ਵੀ ਪਹਿਰਾ ਰਾਤ ਨੂੰ ਵੀ ਪਹਿਰਾ ਹਰ ਵਕਤ ਉਹਨਾਂ ਨੌਜਵਾਨਾਂ ਦਾ ਪਹਿਰਾ ਚੱਲਿਆ। ਸਰਕਾਰ ਦੀ ਜ਼ਰਤ ਨਹੀਂ ਪਈ ਤੁਹਾਡੇ ਮੋਰਚੇ ਨੂੰ ਛੇੜ ਜਾਣਾ। ਉਹਦੋਂ ਤਾਂ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਨੇ ਇਹ ਕਹਿਤਾ ਸੀ ਜਾ ਕੇ ਕਿ ਨਾਜੀ ਹੁਣ ਤਾਂ ਇੱਥੇ ਨੁਕਸਾਨ ਬਹੁਤ ਵੱਡਾ ਹੋਊਗਾ ਅਸੀਂ ਹੁਣ ਹਲਾਕ ਤੇ ਨਹੀਂ ਗਏ ਅਸੀਂ ਨਹੀਂ ਉੱਥੇ ਜਾ ਕੇ ਮੌਤੀ ਨੂੰ ਛੇੜ ਸਕਦੇ ਇਹ ਹੀ ਭਗਵੰਤਾਨ ਮਾਨ ਦੀ ਸਰਕਾਰ ਸੀ ਤੋਂ ਮੈਂ ਮੇਰਾ ਕਹਿਣ ਦਾ ਭਾਵ ਹੈ ਕਿ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ ਪਰ ਇੱਕ ਗੱਲ ਜ਼ਰੂਰ ਹੈ ਕਿਤੇ ਨਾ ਕਿਤੇ ਸਾਡੇ ਵੀ ਤੁਹਾਡੇ ਵੀ ਜਿੰਦਗੀ 'ਚ ਰੋਜ਼ ਕਿਤੇ ਨਾ ਕਿਤੇ ਕੁਝ ਸਿੱਖਣਾ ਪੈਂਦਾ ਹੈ ਮੈਂ ਆਪਣੇ 40 ਸਾਲ ਚ ਸਿੱਖਿਆ ਸੀ ਕਿ ਜਦੋਂ ਸਰਕਾਰਾਂ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਮੀਟਿੰਗ ਤੇ ਸਦਕੇ ਕਦੇ ਸਰਕਾਰ ਕਿਸਾਨਾਂ ਨੂੰ ਗ੍ਰਿਫਤਾਰ ਨਹੀਂ ਕਰਦੀ ਹਮਲਾ ਨਹੀਂ ਕਰਦੀ ਮੇਰਾ ਤਜਰਬਾ ਸੀ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੁਣ ਕਿਉਂ ਕਿਸੇ ਤੇ ਹਮਲਾ ਹੋਏਗਾ ਕਿਉਂਕਿ ਮਤਲਬ ਕੀ ਨਿਕਲਦਾ ਹੈ ਕਦੇ ਨਹੀਂ ਹੋਇਆ ਇਹ ਔਰ ਉਹਦੇ ਚ ਆਪਾਂ ਮੋਰਚੇ ਨੂੰ ਅਵੇਸਲਾ ਹੋ ਗਏ ਸਾਰੇ ਤੁਸੀਂ ਆਪਣੀ ਥਾਤੀ ਵੇਚਲੇ ਹੋਗੇ ਅਸੀਂ ਆਪਣੀ ਥਾਤੀ ਵੇਚ ਲਿਆ ਹੋਈ ਉਹ ਇਹ ਨਹੀਂ ਕਿ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ 40-50 ਸਾਲ ਦਾ ਇਤਿਹਾਸ ਦੱਸਦਾ ਸੀਗਾ ਕਿ ਕਦੇ ਇਹ ਗੱਲ ਹੋਈ ਨਹੀਂ ਕਿ ਗੱਲਬਾਤ ਲੈ ਸੱਦੇ ਦੇ ਕੇ ਆਟੂਆ ਨੂੰ ਗ੍ਰਿਫਤਾਰ ਕਰਕੇ ਤੇ ਮਗਰੋਂ ਮੋਰਚਾ ਖਨਾ ਦੇਣ ਪਰ ਇੱਕ ਗੱਲ ਜ਼ਰੂਰ ਹੈ ਮੋਰਚਾ ਤਾਂ ਉਹਨੇ ਖਨਾ ਪਰ ਕੰਮ ਬਿਲਕੁਲ ਕੈਰਾ ਨਾ ਕੀਤਾ ਮਰਦਾ ਵਾਲਾ ਕੰਮ ਇਹ ਹੁੰਦਾ ਹੈ ਕਿ ਸਾਹਮਣੇ ਜਿੰਦੂ ਅਸੀਂ ਉੱਥੇ ਤਿਆਰੀ ਸੀ ਉਹ ਦਿਮਾਗੇ ਚ ਚਕਾ ਦਿੰਦੇ ਫਿਰ ਮੰਨ ਲੈਂਦੇ ਵਿੱਚ ਕਾਤਾ ਮੋਰਚਾ ਉਹਦੇ ਤਾਂ ਹਿੰਮਤ ਨਹੀਂ ਪਈ ਤੇ ਜਦੋਂ ਚਕਾਇਆ ਪਿੱਛੋਂ ਵਾਰ ਕਰਕੇ ਚਕਾਇਆ ਜਦੋਂ ਪਿੱਛੋਂ ਵਾਰ ਕਰਦਾ ਕੋਈ ਉਹ ਡਰਿਆ ਹੁੰਦਾ ਹੈ ਡਰਪੋਕ ਹੁੰਦਾ ਹਾਰਿਆ ਮਨੁੱਖ ਪਿੱਛੋਂ ਵਾਰ ਕਰਦਾ ਹੈ ਇਸ ਕਰਕੇ ਮੈਂ ਤੁਹਾਨੂੰ ਇਸ ਲਈ ਵੀ ਵਧਾਈ ਦਿੰਨਾ ਹੈ ਕਿ ਮੋਰਚਾ ਭਾਵੇਂ ਚੁਕਾ ਗਏ ਲੇਕਿਨ ਡਰੇ ਹੋਇਆ ਨੇ ਮੋਰਚਾ ਚੁਕਾਇਆ ਹੈ ਹਾਰਿਆ ਹੋਇਆ ਨੇ ਮੋਰਚਾ ਚੁਕਾਇਆ ਹੈ ਆਪਾਂ ਆ ਵੀ ਮੰਨੂ ਨੇ ਬਹੁਤ ਪਹਿਲਾਂ ਦੱਸਿਆ ਤੁਹਾਨੂੰ ਆਪਾਂ ਗੱਲ ਬਹੁਤ ਗਾਹਾਂ ਲੈ ਕੇ ਐਡੀ ਕਬਰ ਆਉਣ ਵਾਲੀ ਗੱਲ ਨਹੀਂ ਕਿ ਐਵੇਂ ਨਾ ਦਿਲ ਛੱਡ ਦੋ ਜੇ ਵੀ ਮੋਰਚਾ ਚੁਕਾਤਾ ਖੰਮ ਨਹੀਂ ਬਸ ਗਿਆ ਇਹ ਜਿਹੜੀ ਲੜਾਈ ਹੈ ਸਾਡੇ ਬੱਚਿਆਂ ਦੀ ਲੜਾਈ ਹੈ ਮੈਂ ਤੁਹਾਡਾ ਨਾਲ ਇੱਕ ਵਾਅਦਾ ਕਰਦਾ ਹਾਂ ਤੇ ਤੁਹਾਡੇ ਤੋਂ ਇੱਕ ਵਾਅਦਾ ਲੈਣਾ ਵੀ ਹੈ ਦੇਖੋ ਐਸ ਮੋਰਚੇ ਤੇ ਚੱਲਦੇ ਆਂ ਇਹ ਤੋਂ ਪਹਿਲਾਂ ਤਾਂ ਮੈਂ ਜਿਹਨੂੰ ਜਨਮ ਦਿੱਤਾ ਹੈ ਮੈਂ ਉਹਦਾ ਪਿਓ ਸੀ ਲੇਕਿਨ ਐਸ ਮੋਰਚੇ ਤੇ ਚੱਲਦਿਆਂ ਚੱਲਦਿਆਂ ਪਤਾ ਨਹੀਂ ਕਿੰਨਿਆਂ ਨੇ ਮੈਨੂੰ ਬਾਪੂ ਕਹਿਤਾ ਇਹਦਾ ਮਤਲਬ ਮੈਂ ਉਹਨਾਂ ਸਾਰਿਆਂ ਦਾ ਬਾਪੂ ਹਾਂ ਤੇ ਜੇ ਮੈਂ ਉਹਨਾਂ ਸਾਰਿਆਂ ਦਾ ਬਾਪੂ ਹਾਂ ਤੇ ਫਿਰ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਸਾਰਿਆਂ ਨੂੰ ਜਿਉਂਦਿਆਂ ਰੱਖਣ ਦੇ ਲਈ ਆਖਰੀ ਸਾਹ ਤੱਕ ਲੜਨਾ ਬਾਪੂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਮਾਇਉਂ ਨਭਾਉਣੀ ਹੈ ਤੁਹਾਨੂੰ ਸਾਰਿਆਂ ਤੋਂ ਮੈਂ ਉਮੀਦ ਕਰਦਾ ਕਿ ਦੋਸਤੋ ਇਹ ਇਸ ਕਹਾਣੀ ਨੂੰ ਸਮਝੋ ਆਪਣੇ ਬੱਚਿਆਂ ਨੂੰ ਜਿਉਂਦਿਆਂ ਰੱਖਣ ਦੀ ਲੜਾਈ ਲੜ ਰਹੇ ਆ ਆਪਾਂ ਗੱਲ ਮੈਂ ਕਹਿ ਰਿਹਾ ਸੀ ਕਿ ਬਹੁਤ ਗਾਹ ਲੈ ਗਏ ਕਦੇ ਐਮਐਸਪੀ ਦੀ ਗੱਲ ਨੂੰ ਕੋਈ ਜਾਣਦਾ ਸੀ ਇਹ ਐਮਐਸਪੀ ਦਾ ਕੋਈ ਮੁੱਦਾ ਹੈ ਡਾਕਟਰ ਸਾਹਿਬ ਕੋਈ ਨਹੀਂ ਜਾਣਦਾ ਸੀ ਅੱਜ ਐਮਐਸਪੀ ਦਾ ਮੁੱਦਾ ਹਰ ਭਾਰਤੀ ਦੇ ਨਹੀਂ ਇਕੱਲਾ ਬਾਹਰ ਬੈਠੇ ਲੋਕਾਂ ਦੇ ਵੀ ਜ਼ਿਹਨ ਦੇ ਵਿੱਚ ਆ ਗਿਆ ਕਿ ਕਿਸਾਨ ਮੰਗਦੇ ਕੀ ਨੇ ਕਿ ਤੁਹਾਡੀ ਮਿਹਨਤ ਨੇ ਐਮਐਸਪੀ ਦਾ ਮੁੱਦਾ ਸੀ ਘਰਾਂ ਚੋਂ ਚੱਕ ਕੇ ਆਪਦੇ ਮਨਾਂ ਚੋਂ ਚੱਕ ਕੇ ਸੜਕ ਤੇ ਲੈ ਕੇ ਗਏ ਤੇ ਸੜਕ ਤੋਂ ਲਿਜਾ ਕੇ ਪਾਰਲੀਮੈਂਟ 'ਚ ਲੈ ਗਏ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦੇਣੀ ਪਵੇਗੀ ਪਾਰਲੀਮੈਂਟਰੀ ਕਮੇਟੀ ਨੇ ਕਹਿਤਾ ਕਿ ਐਮਐਸਪੀ ਦਿਓ ਨਾਨੂ ਸੋ ਇਸ ਲਈ ਇਸ ਗੱਲ ਤੱਕ ਤੁਸੀਂ ਜੇਤੂ ਹੋ ਕਿ ਤੁਸੀਂ ਮੁੱਦਾ ਬਹੁਤ ਕਹਾ ਲੈ ਕੇ ਸਟੈਪ ਵਾਈਜ਼ ਅਸੀਂ ਲੜਦੇ ਜਾਵਾਂਗੇ ਆਜ਼ਾਦੀ ਦੀ ਲੜਾਈ ਲੜੀ ਹੈ ਪਹਿਲੇ ਦਿਨ ਆਪਾਂ 57 ਚ ਸ਼ੁਰੂ ਕੀਤੀ ਸੀ 1857 ਚ ਤੇ ਆਜ਼ਾਦਤਾ ਫਿਰ ਜਾ ਕੇ 1947 ਹੋਇਆ 90 ਸਾਲ ਲੜਿਆ ਤੇ ਇਹ ਕਿਸਾਨੀ ਦੀ ਦੂਸਰੀ ਆਰਥਿਕ ਆਜ਼ਾਦੀ ਦੀ ਲੜਾਈ ਆ ਇਹ ਲੜਨੀ ਪੈਣੀ ਆ ਸੋ ਇਸ ਕਰਕੇ ਮੈਂ ਤੁਹਾਡੇ ਤੋਂ ਮੇਰੀ ਜ਼ਿੰਮੇਵਾਰੀ ਬੰਦੀ ਹੈ ਮੈਂ ਨਿਭਾਉਣੀ ਹੈ ਤੁਹਾਡੀ ਜ਼ਿੰਮੇਵਾਰੀ ਬੰਦੀ ਹੈ ਕਿ ਤੁਸੀਂ ਨਿਭਾਉਣੀ ਆ ਆਪਾਂ ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਹੈ ਜਿਹੜੀ ਗੱਲ ਕਾਕਾ ਸਿੰਘ ਨੇ ਕੀਤੀ ਸੀ ਉਹ ਤਾਂ ਮੇਰਾ ਖਿਆਲ ਹੈ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤੇ ਕਿਸ ਤਰੀਕੇ ਦੇ ਨਾਲ ਸਾਨੂੰ ਮੀਟਿੰਗ ਤੇ ਸੱਦਿਆ ਸੱਦ ਕੇ ਲਿਜਾ ਕੇ ਸਾਨੂੰ ਉਥੋਂ ਗ੍ਰਿਫਤਾਰ ਕੀਤਾ ਮੋਰਚਾ ਲੀਡਰਲੈਸ ਕੀਤਾ ਲੀਡਰਲੈਸ ਕਰਕੇ ਵੀ ਜੋ ਕੁਛ ਉਹਨਾਂ ਨੇ ਕਰਿਆ ਜੋ ਕਰ ਸਕੇ ਇੱਕ ਗੱਲ ਜਰੂਰ ਦੱਸ ਦਿੰਦਾ ਲਾਸਟ ਦੇ ਵਿੱਚ ਜਿਆਦਾ ਲੰਮਾ ਨਹੀਂ ਬੋਲਿਆ ਜਾਣਾ ਕਿਉਂਕਿ ਮੂੰਹ ਸੁੱਕਦਾ ਸਰਕਾਰ ਤੇ ਪ੍ਰੈਸ਼ਰ ਵਧ ਗਿਆ ਸੀ ਜਿਹੜੇ ਕਹਿੰਦੇ ਆ ਵੀ ਕੱਲੇ ਪੰਜਾਬ ਦਾ ਅੰਦੋਲਨ ਉਹਨਾਂ ਨੂੰ ਦਿਸੀਆਂ ਨਹੀਂ ਐ ਤਾਮਲਨਾਡੂ ਦੇ ਵਿੱਚ ਰੇਲਾਂ ਰੁਕੀਆਂ ਉਹਨਾਂ ਨੂੰ ਦਿਸਿਆ ਨਹੀਂ ਕਿ ਮੈਂ ਬੰਦ ਪ੍ਰਦੇਸ਼ ਦੇ ਵਿੱਚ ਘਰਾਓ ਕੀਤੇ ਉਹ ਦਿਸੇ ਨੇ ਠੀਕ ਆ ਕਹਿ ਰਹੇ ਨੇ ਜਿਹੜੀਆਂ ਗੱਲਾਂ ਕਹਿ ਰਹੇ ਨੇ ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਕਰਦਾ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਇੱਥੇ ਮੋਰਚਾ ਸੰਭਾਲਿਆ ਜਿਸ ਤਰੀਕੇ ਦੇ ਨਾਲ ਤੁਸੀਂ ਉੱਥੇ ਵੀ ਮੋਰਚਾ ਸੰਭਾਲ ਕੇ ਰੱਖਿਆ ਆਈਆਂ ਸੰਗਤਾਂ ਦੀ ਜਿਸ ਤਰੀਕੇ ਦੇ ਨਾਲ ਤੁਸੀਂ ਮਹਿਮਾਨ ਨਿਵਾਜੀ ਕੀਤੀ ਹੈ ਇਸ ਲਈ ਵੀ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇੱਕ ਜ਼ਰੂਰ ਹੈ ਕਿ ਜਿਵੇਂ ਅਬ ਮੈਨੂੰ ਨੇ ਗੱਲ ਕਹੀ ਹੈ ਕਿ ਇੱਕ ਨਵਾਂ ਸਮਝੌਤਾ ਕਰਨ ਦੀ ਫਿਰਾਕ ਚਾ ਸਰਕਾਰ ਇੱਕ ਵਾਰੀ ਕਹਿਤਾ ਉਹਨਾਂ ਨੇ ਮੈਂ ਮੈਂ ਕਹਿਣਾ ਚਾਹਣਾ ਸਾਡੇ ਮਾਨਯੋਗ ਅਰਧ ਮੰਤਰੀ ਜੀ ਨੂੰ ਕਿਉਂਕਿ ਮੇਰੀ ਜ਼ਿੰਮੇਵਾਰੀ ਬੰਦੀ ਹੈ ਇਹ ਗੱਲ ਕਹਿਣਾ ਉਹ ਭਾਜੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ 56 ਇੰਚ ਦੀ ਛਾਤੀ ਕਰਦੇ ਨੂੰ ਤਾਂ ਬਹੁਤ ਜ਼ਰ ਹੋ ਗਿਆ ਅੱਜ ਵਕਤ ਹੈ ਕਿ 56 ਇੰਚ ਦੀ ਛਾਤੀ ਨੂੰ ਅਮਰੀਕਾ ਦੇ ਮੂਹਰੇ ਠੋਕ ਕੇ ਕਹਿ ਕੇ ਮੈਂ ਬਿਲਕੁਲ ਕਿਸੇ ਤਰ੍ਹਾਂ ਦੇ ਵੀ ਤੇ ਰੀਆਂ ਸ਼ਰਤਾ ਪ੍ਰਮਾਨ ਨਹੀਂ ਕਰਾਂਗਾ ਫਿਰ ਤਾਂ ਮੰਨ ਲਾਗੇ ਕਿ ਸਾਡੇ ਪ੍ਰਧਾਨ ਮੰਤਰੀ ਦੀ ਛਫਣਾਂ ਵਿੱਚ ਦੀ ਛਾਤੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਜੇਕਰ ਅਮਰੀਕਾ ਦੇ ਮੂਹਰੇ ਤੂੰ ਬੋਡੇ ਟੇਕ ਦਿੱਤੇ ਤਾਂ ਫਿਰ ਸਾਡੀ ਜ਼ਿੰਮੇਵਾਰੀ ਬੰਦੀ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬੰਦੀਆ ਦੋਸਤੋ ਕਿ ਇਹ ਤੁਹਾਡੇ ਤੇ ਬਹੁਤ ਵੱਡਾ ਵਾਰ ਕਰਨ ਲੱਗੇ ਬਹਰ ਤੋਂ ਅਨਾਜ ਆਉਣਾ ਹੈ ਬਾਹਰ ਤੋਂ ਦੁੱਧ ਦੇ ਪ੍ਰੋਡਕਟ ਆਉਣੇ ਆ ਬਾਹਰ ਤੋਂ ਦਾਣਾਂ ਅੱਗੇ ਹੀ ਆ ਰਹੀਆਂ ਨੇ ਬਾਹਰ ਤੋਂ ਮਲਟਰੀ ਪ੍ਰੋਡਕਟ ਆਉਣੇ ਨੇ ਉਹ ਜਿਨ੍ਹਾਂ ਨਾਲ ਨੇ ਤੁਹਾਡੇ ਸਾਰੇ ਧੰਦੇ ਚੌਪਟ ਕਰਨ ਵਾਸਤੇ ਇਹ ਆ ਰਹੇ ਨੇ ਲੇਕਿਨ ਇਹਦੀ ਫੇ ਲੜਾਈ ਆਪਾਂ ਨੂੰ ਉਹ ਸਿਰ ਚੱਕ ਕੇ ਲੜਨੀ ਪੈਣੀ ਹੈ ਇਮਾਨਦਾਰੀਆਂ ਦੱਸੋ ਇਹ ਲੜਾਈ ਲੜ ਲਈ ਤਿਆਰ ਹੋ ਤਾਂ ਹੱਥ ਖੜਾ ਕਰਿਓ ਖਾਪੜ ਬੋਲੇ ਸੋਨਹੀ ਸੋ ਸਿਰਕਾਰ ਜਿਹੜੀ ਤੁਸੀਂ ਗੱਲ ਕਹੀ ਐ ਬਾਰ-ਬਾਰ ਗੱਲ ਆਈ ਐ ਕਿ ਅੰਕਣ ਛੱਡ ਦੇ ਉਹ ਮੇਰਾ ਹਵੇ ਮਨ ਇਸ ਗੱਲ ਤੇ ਨਹੀਂ ਮੇਰਾ ਮਨ ਇਹ ਕਿਵੇਂ ਨੂੰ ਆਪੇ ਜਿੱਨਾ ਨਹੀਂ

کہ ہجے وقت پچھے ہٹتا نہیں ہجے وقت اگے چل جائے دیکھتے ہیں سو so, اس لیے میری تو آپ سب دوبارہ پھر یہ بنتی ہے کہ جنیا بھی سنگت نے میرے نگر کے بچوں آم کار پنڈا جس طریقے پاک سنگت نے آ کے اتنے اگر ہار پری ہے ਸਭ ਦਾ 73 ਵਾਹਿਗੁਰੂ ਜੀ ਉੱਤੇ ਤੁਹਾਡੇ ਦਰਸ਼ਨ ਹੋ ਗਏ ਕਿ ਗ੍ਰਾਥਾਰ ਮੇਰਾ ਇਹ ਮੰਕਾ ਹੈ ਕਿ ਮੈਂ ਸਾਰੇ ਪੰਜਾਬ ਦੇ ਵਿੱਚ ਰੋਜ਼ਾਨਾ ਇੱਕ ਇਸਤਾਨੀ ਮੀਟਿੰਗ ਰੱਖੀ ਹੋਈ ਐ ਸੀ ਅਨੁਭੋਗ ਤੋਂ ਜਿਹੜੇ ਧੀਏ ਫਸੋਂ ਪਟਿਆਲੇ ਦੀ ਫੇਰ ਤੋਂ ਇਹ ਮੀਟਿੰਗ ਕਰਨਾ ਹੈ ਗ੍ਰੇਵੇ ਸਮੇਂ ਦੇ ਵਿੱਚ ਅਸੀਂ ਸਾਰੇ ਇਕੱਠੇ ਹੁੰਦੇ ਰਹਾਂਗੇ ਦੂਸਰੇ ਫੋਰਮ ਨਾਲ ਵੀ ਬੈਠਾ ਵੀ ਵਿਚਾਰ ਕਰਾਂਗੇ ਜੇ ਤੁਸੀਂ ਵੀ ਗੱਲ ਕਹੀ ਹੈ ਲੇਕਿਨ ਹੌਸਲਾ ਨਾ ਹਾਰਿਓ ਇਹ ਵੀ ਸੋਚਣਾ ਕਿ ਜੇਕਰ ਮੈਂ ਇਸ ਦੁਨੀਆ ਤੋਂ ਚਲਿਆ ਗਿਆ ਤਾਂ ਕੋਈ ਮਗਰ ਲਾਣ ਵਾਲਾ ਨਹੀਂ ਸਾਨੂੰ ਰੋਕਣਾ ਹੈ ਆਪ ਰਮਾਨ ਨੂੰ ਤਕੜਾ ਕਰਨਾ ਪੈਣਾ ਕਿ ਆਪਾਂ ਲੜਾਈ ਲੜਨੀ ਹੈ ਜਿਹੜਾ ਜਿੱਤਣੀ ਹੈ ਬੱਚੇ ਬਚਾਉਣੇ ਸੋ ਆਪ ਸਭ ਦਾ ਇਸ ਲਾਸਟ ਦੇ ਉੱਤੇ ਬਹੁਤ ਬਹੁਤ ਧੰਨਵਾਦ ਤੁਸੀਂ ਆ ਕੇ ਇੱਥੇ ਦਰਸ਼ਨ ਦਿੱਤੇ ਮੈਨੂੰ ਤੇ ਮੈਂ ਤੁਹਾਡਾ ਸਾਰਿਆਂ ਦਾ ਬਾਰ-ਬਾਰ ਮਿਲਣਿਆ ਵਾਹਿਗੁਰੂ ਜੀ ਤਰਸਾ ਵਾਹਿਗੁਰੂ ਜੀ